ਅਰਜਨ ਦੇਵ ਮਹਾਰਾਜ ਪੰਜਵੀਂ ਜੋਤ ਮਿਹਰਾਂ ਕਰੋ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰੋ ਮਹਾਰਾਜ ਸੱਚੇ ਪਾਤਸ਼ਾਹ, ਸਾਸਾਂ ਦੀ ਹਰੀ ਵਰਨੀ ਮਹਾਰਾਜ। ਗੁਰ ਦੇ ਚਿਹਰੇ ਤੇ ਅਜਬ ਜਲਾਲ ਕੁੜੇ, ਤੱਤੀ ਤਵੀ ਤੇ ਰੇਤਾ ਲਾਲ ਕੁੜੇ। ਗੁਰ ਦੇ ਚਿਹਰੇ ਤੇ ਅਜਬ ਜਲਾਲ ਕੁੜੇ, ਤੱਤੀ ਤਵੀ ਤੇ ਰੇਤਾ ਲਾਲ ਕੁੜੇ, ਸਾਥੋਂ ਵੇਖ ਨਾ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਹੀਂ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਹੀਂ ਹੁੰਦਾ। ਇੱਕ ਪਾਸੇ ਜ਼ੁਲਮ, ਦੂਜੇ ਪਾਸੇ ਸ਼ਾਂਤੀ, ਨੀ ਕਿੰਜ ਮੇਲ ਹੋਵੇਗਾ। ਇੱਕ ਪਾਸੇ ਜ਼ੁਲਮ, ਦੂਜੇ ਪਾਸੇ ਸ਼ਾਂਤੀ, ਨੀ ਕਿੰਜ ਮੇਲ ਹੋਵੇਗਾ। ਇਹ ਜੁਗਾਂ ਤਾਈਂ ਸੰਸਾਰ ਸਾਕਾ ਵੇਖ ਰੋਵੇਗਾ। ਮੇਰੇ ਪੈਣ ਕਾਲਜੇ ਹੌਲ, ਮੇਰੇ ਪੈਣ ਕਾਲਜੇ ਹੌਲ, ਜਿਵੇਂ ਥੱਲੇ ਛੇਕ ਨਹੀਂ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਹੀਂ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਹੀਂ ਹੁੰਦਾ। ਉਹ ਤੱਤੀ ਤਵੀ ਤੇ ਬੈਠੇ ਚੌਂਕੜਾ ਮਾਰ ਕੁੜੇ, ਉਹ ਤੱਤੀ ਤਵੀ ਤੇ ਬੈਠੇ ਚੌਂਕੜਾ ਮਾਰ ਕੁੜੇ। ਇਹ ਅਨੋਖਾ ਵਾਹਿਗੁਰੂ ਭਾਣੇ ਦਾ ਏ ਪਿਆਰ ਕੁੜੇ, ਇਹ ਅਨੋਖਾ ਵਾਹਿਗੁਰੂ ਭਾਣੇ ਦਾ ਏ ਪਿਆਰ ਕੁੜੇ। ਤੇਰੀਆਂ ਤੂੰ ਜਾਣੇ ਕਰਤਾਰ, ਤੇਰੀਆਂ ਤੂੰ ਜਾਣੇ ਕਰਤਾਰ, ਸਾਥੋਂ ਕੋਈ ਸਬਰ ਨਹੀਂ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਹੀਂ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਹੀਂ ਹੁੰਦਾ। ਕਿੱਥੇ ਹਰੀ ਮੰਦਰ ਚੌਰ ਤੇ ਕਿੱਥੇ ਤੱਤੀਆਂ ਰੇਤਾਂ, ਕਿੱਥੇ ਹਰੀ ਮੰਦਰ ਵੇ ਚੌਰ ਤੇ ਕਿੱਥੇ ਤੱਤੀਆਂ ਰੇਤਾਂ। ਇਹ ਵਿਧ ਮਾਤਾ ਕੀ ਲੇਖ ਦਾਦਾ ਵੀ ਲਿਖਿਆ ਲੇਖਾਂ, ਇਹ ਵਿਧ ਮਾਤਾ ਕੀ ਲੇਖ ਦਾਦਾ ਵੀ ਲਿਖਿਆ ਲੇਖਾਂ। ਤੇਰੀਆਂ ਤੂੰ ਜਾਣੇ ਕਰਤਾਰ, ਤੇਰੀਆਂ ਤੂੰ ਜਾਣੇ ਕਰਤਾਰ, ਸਾਥੋਂ ਕੋਈ ਸਬਰ ਨਹੀਂ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਾ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ, ਸਾਥੋਂ ਵੇਖ ਨਾ ਹੁੰਦਾ।
ਸ਼ਹਾਦਤ ਗੁਰੂ ਦੀ ਕੌਮੇ ਕਿਤੇ ਭੁੱਲ ਨਾ ਜਾਣੀ, ਸ਼ਹਾਦਤ ਗੁਰੂ ਦੀ ਕੌਮੇ ਕਿਤੇ ਭੁੱਲ ਨਾ ਜਾਣੀ। ਉਹ ਜੂਣਾ ਦੱਸਿਆ ਕੌਮ ਨੂੰ ਪਹਿਲੀ ਦੇ ਕੁਰਬਾਨੀ, ਉਹ ਜੂਣਾ ਦੱਸਿਆ ਕੌਮ ਨੂੰ ਪਹਿਲੀ ਦੇ ਕੁਰਬਾਨੀ। ਅੱਜ ਜੱਗ ਭਰਮਾਂ ਵਿੱਚ ਪਏ, ਝੰਡੇ ਇੱਕ ਹੇਠ ਨਹੀਂ ਹੁੰਦਾ। ਅੱਜ ਜੱਗ ਭਰਮਾਂ ਵਿੱਚ ਪਏ, ਝੰਡੇ ਇੱਕ ਹੇਠ ਨਹੀਂ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ ਸਾਥੋਂ ਵੇਖ ਨਾ ਹੁੰਦਾ। ਮਾਂ ਭਾਨੀ ਦਾ ਲਾਲ ਕੁੜੇ ਸਾਥੋਂ ਵੇਖ ਨਹੀਂ ਹੁੰਦਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸੱਚੇ ਪਾਤਸ਼ਾਹ ਮਿਹਰਾਂ ਕਰਿਓ ਸਭ ਦੇ ਸਭ ਦੇਸਾਂ 'ਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰਿਓ, ਸਾਰੀਆਂ ਸੰਗਤਾਂ, ਸਾਰੇ ਸੇਵਾਦਾਰ ਮਹਾਰਾਜ, ਰੱਬ ਵਰਗੇ ਸਰੋਤੇ। ਸਾਡੀ ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਮਿਹਰਾਂ ਕਰਿਓ ਸੱਚੇ ਪਾਤਸ਼ਾਹ। ਪੱਤਰਕਾਰ ਧਰਮਿੰਦਰ ਸਿੰਘ ਔਲਖ, ਸਤਸੰਗ ਦੀ ਹਾਜ਼ਰੀ ਲਵਾਈ ਹੈ, ਬੜੀ ਕਿਰਪਾ ਧਰਮਿੰਦਰ ਸਿੰਘ ਔਲਖ ਪੱਤਰਕਾਰ ਨੂੰ। ਜੀ ਆਇਆਂ ਸਾਰੀਆਂ ਸੰਗਤਾਂ ਭੈਣਾਂ ਨੂੰ ਮਹਾਰਾਜ, ਬੜੇ ਪਿਆਰ ਨਾਲ ਸਾਡੀ ਹਾਜ਼ਰੀ ਲਵਾਈ ਜਾਂਦੀ, ਬੜੀ ਹਾਜ਼ਰੀ ਪ੍ਰਵਾਨ, ਭੁੱਲ ਚੁੱਕ ਮਾਫ। ਕਲਯੁਗ ਜੀ ਭੁੱਲਣਹਾਰ, ਭੁੱਲ ਚੁੱਕ ਮਾਫ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।